ਮੈਂ ਫਿਰ ਤੋਂ ਕਲੀਅਰ ਕਰ ਦਵਾਂ, ਮਹਿੰਗਾਈ ਨਹੀਂ, ਮਹਿੰਗਾਈ ਦਰ,
ਹੂੰ ਮਹਿੰਗਾਈ ਦੀ ਦਰ, ਮਹਿੰਗਾਈ ਵਧਣ ਦੀ ਦਰ ਘਟੀ ਹੈ, ਮਹਿੰਗਾਈ ਵਧਣ ਦੀ ਦਰ ਘਟੀ ਹੈ,
ਮਹਿੰਗਾਈ ਦਰ ਵਧਣ ਦੀ ਦਰ ਜਿਹੜੀ ਹੈ ਉਹ ਘਟ ਗਈ ਹੈ ਜੀ। ਦਸੰਬਰ ਦੇ ਵਿੱਚ ਜਿਹੜੀ ਰਿਪੋਰਟ ਆਈ, ਹਰ ਮਹੀਨੇ ਰਿਪੋਰਟ ਆਉਂਦੀ ਹੈ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਔਰ ਇਹ ਹੁਣ ਡ੍ਰੌਪ ਹੋ ਕੇ ਇੱਕ ਪੁਆਇੰਟ ਅੱਠ ਤੇ ਪਹੁੰਚ ਗਈ ਹੈ।
ਹੂੰ
ਔਰ ਇਸ ਦਾ ਜਿਹੜਾ ਕਾਰਨ ਹੈ, ਮੁੱਖ ਕਾਰਨ ਉਹ ਦਿੱਤਾ ਜਾ ਰਿਹਾ ਹੈ ਜਿਹੜਾ ਇਹਨਾਂ ਨੇ ਹੌਲੀਡੇ ਟੈਕਸ ਰਿਲੀਫ ਦਿੱਤਾ ਸੀ ਟਰੂਡੋ ਸਰਕਾਰ ਨੇ, ਲਿਬਰਲ ਸਰਕਾਰ ਨੇ, ਜਿਹੜਾ ਹਜੇ ਵੀ ਚੱਲਦਾ, ਇਹ ਇਹ ਪੰਦਰਾਂ ਫੈਬਰੂਅਰੀ ਤੱਕ ਚੱਲਣਾ ਜੀ, ਵੈਲੈਂਟਾਈਨਸ ਤੋਂ ਇੱਕ ਦਿਨ ਬਾਅਦ ਤੱਕ ਦਾ, ਠੀਕ ਹੈ ਜੀ।
ਹੂੰ ਜੀ ਹੂੰ ਜਿਹੜਾ ਅਜੇ ਵੀ ਚੱਲਦਾ, ਫਰਵਰੀ ਦੇ ਕਿਹੜੇ ਸੋਲਾਂ ਪੰਦਰਾਂ ਸੋਲਾਂ ਫਰਵਰੀ, ਹਾਂਜੀ, ਵੈਲੈਂਟਾਈਨ ਤੋਂ ਇੱਕ ਦਿਨ ਬਾਅਦ ਤੱਕ।
ਸੋ ਅਲਕੋਹਲ, ਰੈਸਟੋਰੈਂਟ ਫੂਡ ਤੇ ਬੱਚਿਆਂ ਦੇ ਕੱਪੜੇ ਜਿਹੜੇ ਇਹਦੇ ਚ ਜ਼ਿਆਦਾਤਰ ਸੀਗੇ, ਉਹਨਾਂ ਤੇ ਟੈਕਸ ਨਹੀਂ ਲੱਗ ਰਹੇ। ਉਹਦੇ ਕਰਕੇ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਇੱਕ ਪੁਆਇੰਟ ਅੱਠ ਪਰਸੈਂਟ ਤੱਕ ਜਿਹੜੀ ਮਹਿੰਗਾਈ ਦਰ ਪਹੁੰਚ ਗਈ ਜੀ, ਰਿਕਾਰਡ ਕੀਤੀ ਗਈ ਦਸੰਬਰ ਦੇ ਵਿੱਚ।
ਇੰਨੀ ਵਧੀਆ।
ਵਧੀਆ।
ਹੁਣ ਵਧਣ ਦੀ ਇੱਕ ਉਦਾਹਰਨ ਤੁਹਾਨੂੰ ਦੇ ਦਿੰਦੇ ਹਾਂ। ਮੰਨ ਲਓ ਵੀ ਕੋਈ ਚੀਜ਼ ਤੁਸੀਂ ਪਹਿਲਾਂ ਲੈਣ ਜਾਂਦੇ ਸੀਗੇ, ਉਹ ਪਿਛਲੇ ਮਹੀਨੇ ਇੱਕ ਡਾਲਰ ਦੀ ਸੀ ਤੇ ਐਤਕੀ ਉਹਦੇ 'ਚ ਇੱਕ ਸੈਂਟ ਜਾਂ ਇੱਕ ਪੁਆਇੰਟ ਅੱਠ ਸੈਂਟ ਦਾ ਵਾਧਾ ਹੋਇਆ ਜਾਂ ਦੋ ਕਹਿ, ਇੱਕ ਡਾਲਰ ਦੋ ਸੈਂਟ ਦੀ ਹੋ ਗਈ।
ਹੂੰ ਹੂੰ ਪੰਜ ਸੈਂਟ ਕਹਿ ਲਓ। ਹਾਂਜੀ ਹਾਂਜੀ, ਅੱਛਾ ਇੱਕ ਪੁਆਇੰਟ, ਹਾਂ ਬਿਲਕੁਲ।
ਤੇ ਜਦੋਂ ਅਗਲੀ ਵਾਰੀ ਗੱਲ ਕਰਾਂਗੇ ਆਪਾਂ ਤਾਂ ਉਹਦੇ 'ਚ ਹੋ ਸਕਦਾ ਅਗਲੀ ਵਾਰੀ ਇੱਕ ਪਰਸੈਂਟ ਇੱਕ ਇੱਕ ਪੁਆਇੰਟ ਨੌਂ ਵੱਧ ਜੇ, ਤਾਂ ਫਿਰ ਉਹ ਚੀਜ਼ ਜਿਹੜੀ ਇੱਕ ਡਾਲਰ ਦੀ ਸੀਗੀ ਪਿਛਲੇ ਤੋਂ ਪਿਛਲੇ ਮਹੀਨੇ, ਉਹ ਹੁਣ ਇੱਕ ਡਾਲਰ ਚਾਰ ਸੈਂਟ ਦੀ ਹੋ ਗਈ।
ਹੂੰ ਹੂੰ ਹਾਂ
ਇਸ ਤਰ੍ਹਾਂ ਮਹਿੰਗਾਈ ਦੀ ਦਰ ਜਿਹੜੀ ਵਧਣ ਦੀ, ਉਹ ਇਸ ਤਰ੍ਹਾਂ ਗਿਣਦੇ ਆਪਾਂ।
ਹੂੰ ਸਹੀ ਗੱਲ ਹੈ।
ਔਰ ਨਾਲ ਦੀ ਨਾਲ ਇਹਦੇ 'ਚ ਇੱਕ ਖਾਸ ਗੱਲ ਜਿਹੜੀ ਦੇਖੀ ਗਈ ਹੈ, ਉਹ ਇਹ ਹੈਗੀ ਹੈ ਵੀ ਜਿਹੜੀ ਖਾਸ ਇਹ 'ਚ ਕਮੀ ਆਈ ਹੈ ਨਾ, ਉਹ ਇੱਕ ਤਾਂ ਤੁਸੀਂ ਜਿਵੇਂ ਗੱਲ ਕੀਤੀ ਇੱਕ ਉਹ ਹੈ, ਦੂਜੀ ਗੱਲ ਆਈ ਹੈਗੀ ਹੈ ਵੀ ਰੈਸਟੋਰੈਂਟ ਦੇ ਵਿੱਚ ਡ੍ਰੌਪ ਹੋਈ ਹੈ ਇੱਕ ਪੁਆਇੰਟ ਛੇ ਪਰਸੈਂਟ, ਕਿਉਂਕਿ ਇਹਦੇ 'ਚ ਜਿਹੜੀ ਆਹ ਜੀ ਐਸ ਟੀ ਘਟੀ ਹੈ ਨਾ, ਉਹ 'ਚ ਰੈਸਟੋਰੈਂਟਸ ਨੇ ਵੀ ਸ਼ਾਇਦ ਲੋਕਾਂ ਨੂੰ ਇੰਨਾ ਕੁ ਫਾਇਦਾ ਦਿੱਤਾ ਜਿਹਦੇ ਕਰਕੇ ਮਹਿੰਗਾਈ ਦਰ ਘਟੀ ਹੈ।
ਹੂੰ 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 ਜੀ।
ਕਿਉਂਕਿ ਪਿਛਲੀ ਵਾਰੀ ਦਸੰਬਰ ਤੋਂ ਪਹਿਲਾਂ ਇਹ ਤਿੰਨ ਪੁਆਇੰਟ ਚਾਰ ਪਰਸੈਂਟ ਸੀਗੀ ਜਿਹੜੀ ਰੈਸਟੋਰੈਂਟ ਦੇ ਵਿੱਚੋਂ ਸਮਾਨ ਆਪਾਂ ਲੈਂਦੇ ਸੀਗੇ ਫੂਡ ਦਾ, ਤੇ ਹੁਣ ਐਤਕੀ ਮਹੀਨੇ ਦਸੰਬਰ ਦੇ ਮਹੀਨੇ ਉਹ ਘਟ ਕੇ ਇੱਕ ਪੁਆਇੰਟ ਛੇ ਆ ਗਈ।
ਹੂੰ ਜੀ। ਹੂੰ
ਤੇ ਅਜੇ ਇਹ ਜਿਹੜੀ ਜੀ ਐਸ ਟੀ ਦਾ ਰਿਬੇਟ ਅਜੇ ਚੱਲਦਾ ਹੈ, ਜਨਵਰੀ ਦੇ ਮਹੀਨੇ ਸਾਰਾ ਚੱਲਣਾ, ਤਾਂ ਅਸੀਂ ਉਮੀਦ ਕਰ ਸਕਦੇ ਵੀ ਜਿਹੜੀ ਫਰਵਰੀ ਦੇ ਵਿੱਚ ਮਹਿੰਗਾਈ ਦਰ ਜਿਹੜੀ ਜਨਵਰੀ ਦੀ ਆਊਗੀ, ਜਿਹੜੇ ਅੰਕੜੇ ਆਉਣਗੇ, ਉਹ ਵੀ ਲੱਗਦਾ ਵੀ ਇੱਥੇ ਜਿਹੀ ਰੁਕਣਗੇ, ਕਿਉਂਕਿ ਲੋਕਾਂ ਨੇ ਕਾਫੀ ਖਰੀਦਦਾਰੀ ਵੀ ਕੀਤੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਦੇਖਿਆ ਹੈਗਾ ਕਿ ਜਿਹੜੀਆਂ ਕੁਝ ਚੀਜ਼ਾਂ ਜਿਹਦੇ ਵਿੱਚੋਂ ਅਲਕੋਹਲ ਵੀ ਆਉਂਦੀ ਆ, ਅਲਕੋਹਲ ਦੀਆਂ ਕੀਮਤਾਂ ਜਿਹੜੀਆਂ ਉਹ ਪਿਛਲੇ ਮਹੀਨੇ ਨਾਲੋਂ ਇੱਕ ਪੁਆਇੰਟ ਤਿੰਨ ਪਰਸੈਂਟ ਘਟੀਆਂ ਨਵੰਬਰ ਦਸੰਬਰ ਦੇ ਵਿੱਚ।
ਹੂੰ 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 ਜੀ। ਹੂੰ ਹੂੰ ਜੀ।
ਨਵੰਬਰ 'ਚ ਇਹ ਵਧੀਆਂ ਸੀ ਇੱਕ ਪੁਆਇੰਟ ਨੌਂ ਪਰਸੈਂਟ।
ਹੂੰ।
ਇਸੇ ਤਰ੍ਹਾਂ ਜਿਹੜੀ ਗੈਸੋਲੀਨ ਦੀ ਕੀਮਤ ਹੈ, ਐਵਰੇਜ ਜਿਹੜੀ ਮਹੀਨੇ ਤੋਂ ਮਹੀਨੇ ਵੇਖੀਏ ਤਾਂ ਉਹਦੇ 'ਚ ਵੀ ਥੋੜ੍ਹੀ ਜਿਹੀ ਕਮੀ ਆਈ।